ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਟੁੱਟੇ ਤਾਰੇ ਦੇ ਵਿੱਚ। ਕਹਾਣੀ ਸ਼ੁਰੂ ਕਰਨ ਲੱਗੀ ਹਾਂ ਜੀ। ਇਹ ਕਹਾਣੀ ਹੈ ਪੰਜ ਡੱਡੂਆਂ ਦੀ। ਪੰਜ ਡੱਡੂ ਇੱਕ ਜੰਗਲ ਦੇ ਵਿੱਚ ਰਹਿੰਦੇ ਹੁੰਦੇ ਆ ਤੇ ਉਹ ਇੱਕ ਦਿਨ ਜੰਗਲ ਦੇ ਵਿੱਚ ਤੁਰੇ ਜਾ ਰਹੇ ਨੇ ਤੇ ਉਹ ਉਹਨਾਂ ਦੇ ਵਿੱਚੋਂ ਤਿੰਨ ਡੱਡੂ ਇੱਕ ਖੂਹ ਦੇ ਵਿੱਚ ਡਿੱਗ ਜਾਂਦੇ ਨੇ ਤੇ ਦੋ ਡੱਡੂ ਬਚ ਜਾਂਦੇ ਨੇ। ਹੁਣ ਜਿਹੜੇ ਤਿੰਨ ਡੱਡੂ ਖੂਹ ਦੇ ਵਿੱਚ ਡਿੱਗੇ ਨੇ, ਉਹ ਕੋਸ਼ਿਸ਼ ਕਰਦੇ ਨੇ ਕਿ ਅਸੀਂ ਬਾਹਰ ਨਿਕਲੀਏ। ਜਿਹੜੇ ਦੋ ਡੱਡੂ ਉੱਪਰ ਬੈਠੇ ਨੇ, ਉਹ ਉਹਨਾਂ ਨੂੰ ਸਮਝਾਉਂਦੇ ਨੇ ਕਿ ਇਹ ਖੂਹ ਬਹੁਤ ਡੂੰਘਾ, ਤੁਸੀਂ ਬਾਹਰ ਨਹੀਂ ਨਿਕਲ ਸਕਦੇ। ਤਾਂ ਉਹ ਫਿਰ ਕੋਸ਼ਿਸ਼ ਕਰਦੇ ਨੇ ਤਿੰਨੇ ਡੱਡੂ, ਸ਼ਾਇਦ ਬਾਹਰ ਨਿਕਲ ਸਕੀਏ। ਉਹ ਫਿਰ ਕਹਿ ਦਿੰਦੇ ਨੇ ਉੱਪਰ ਬੈਠੇ ਡੱਡੂ ਜਿਹੜੇ ਦੋ ਬਚੇ ਹੁੰਦੇ ਨੇ ਕਿ ਤੁਸੀਂ ਬਾਹਰ ਨਹੀਂ ਨਿਕਲ ਸਕਦੇ, ਹੁਣ ਤੁਹਾਨੂੰ ਸਾਰੀ ਜ਼ਿੰਦਗੀ ਇਸੇ ਖੂਹ ਦੇ ਵਿੱਚ ਰਹਿਣਾ ਪਵੇਗਾ। ਇਹ ਸੁਣ ਕੇ ਉਹਨਾਂ ਤਿੰਨਾਂ ਦੇ ਵਿੱਚੋਂ ਇੱਕ ਡੱਡੂ ਹਾਰ ਕੇ ਬੈਠ ਜਾਂਦਾ ਕਿ ਹਾਂ, ਸ਼ਾਇਦ ਇਹ ਠੀਕ ਕਹਿ ਰਹੇ ਨੇ, ਅਸੀਂ ਬਾਹਰ ਨਹੀਂ ਨਿਕਲ ਸਕਾਂਗੇ ਤੇ ਹੁਣ ਅਸੀਂ ਇੱਥੇ ਹੀ ਰਹਾਂਗੇ ਸਾਰੀ ਉਮਰ ਖੂਹ ਦੇ ਵਿੱਚ ਹੀ। ਦੋ ਡੱਡੂ ਫਿਰ ਕੋਸ਼ਿਸ਼ ਕਰਦੇ ਨੇ ਤੇ ਉੱਪਰ ਵਾਲੇ ਫਿਰ ਕਹਿ ਦਿੰਦੇ ਨੇ ਕਿ ਨਹੀਂ ਨਹੀਂ, ਤੁਸੀਂ ਬਾਹਰ ਨਹੀਂ ਨਿਕਲ ਸਕਦੇ, ਤੁਹਾਡੀ ਕੋਸ਼ਿਸ਼ ਆ ਜਿਹੜੀ ਉਹ ਵਿਅਰਥ ਹੈ, ਤੁਸੀਂ ਐਵੇਂ ਆਪਣਾ ਜ਼ੋਰ ਲਾ ਰਹੇ ਹੋ। ਇਹ ਸੁਣ ਕੇ ਉਹਨਾਂ ਦੇ ਵਿੱਚੋਂ ਦੋ ਡੱਡੂਆਂ ਦੇ ਵਿੱਚੋਂ ਇੱਕ ਡੱਡੂ ਫਿਰ ਬਹਿ ਜਾਂਦਾ ਕਿ ਹਾਂ, ਸ਼ਾਇਦ ਇਹ ਠੀਕ ਕਹਿ ਰਹੇ ਨੇ, ਅਸੀਂ ਨਹੀਂ ਨਿਕਲ ਸਕਦੇ। ਪਰ ਇੱਕ ਡੱਡੂ ਫਿਰ ਲਗਾਤਾਰ ਕੋਸ਼ਿਸ਼ ਕਰਦਾ ਤੇ ਦੋ ਡੱਡੂ ਜਿਹੜੇ ਉੱਪਰ ਬੈਠੇ ਹੁੰਦੇ ਹੈਗੇ ਖੂਹ ਦੇ ਉੱਪਰ, ਤੇ ਉਹ ਫਿਰ ਕਹਿੰਦੇ ਆ ਕਿ ਤੂੰ ਐਵੇਂ ਜ਼ੋਰ ਲਾ ਰਿਹਾ, ਤੂੰ ਨਹੀਂ ਨਿਕਲ ਸਕਦਾ, ਤੂੰ ਵੀ ਆਰਾਮ ਨਾਲ ਬੈਠ ਜਾ ਹੁਣ। ਤੇ ਪਰ ਉਹ ਲਗਾਤਾਰ ਕੋਸ਼ਿਸ਼ ਕਰੀ ਜਾ ਰਿਹਾ ਹੈ ਜਿਹੜਾ ਇੱਕ ਡੱਡੂ ਬਚਿਆ ਹੁੰਦਾ। ਤਾਂ ਫਿਰ ਉਹ ਜਦੋਂ ਕੋਸ਼ਿਸ਼ ਉਹ ਕਰੀ ਜਾਂਦਾ ਕਰੀ ਜਾਂਦਾ ਤਾਂ ਇੱਕਦਮ ਛਲਾਂਗ ਲਗਾਉਂਦਾ ਤੇ ਬਾਹਰ ਆ ਜਾਂਦਾ। ਹੁਣ ਉਹ ਦੂਸਰੇ ਡੱਡੂ ਜਿਹੜੇ ਉੱਪਰ ਬੈਠੇ ਨੇ, ਉਹ ਹੈਰਾਨ ਹੋ ਜਾਂਦੇ ਨੇ ਕਿ ਇਹ ਬਾਹਰ ਕਿਵੇਂ ਆ ਗਿਆ। ਹੁਣ ਤੁਸੀਂ ਵੀ ਹੈਰਾਨ ਹੋਵੋਗੇ ਕਿ ਇੱਕ ਡੱਡੂ ਅਚਾਨਕ ਬਾਹਰ ਕਿਵੇਂ ਆ ਗਿਆ। ਹੁਣ ਤੁਹਾਨੂੰ ਮੈਂ ਦੱਸਦੀ ਹਾਂ ਕਿ ਉਹ ਬਾਹਰ ਕਿਵੇਂ ਆ ਗਿਆ ਸੀ, ਕਿਉਂਕਿ ਉਹ ਡੱਡੂ ਬੋਲਾ ਸੀ। ਇਸ ਕਹਾਣੀ ਤੋਂ ਸਾਨੂੰ ਕੀ ਸਿੱਖਿਆ ਮਿਲਦੀ ਹੈ ਕਿ ਜੇ ਤੁਸੀਂ ਲੋਕਾਂ ਦੀਆਂ ਗੱਲਾਂ ਦੇ ਉੱਪਰ ਯਕੀਨ ਨਹੀਂ ਕਰੋਗੇ, ਲੋਕਾਂ ਦੀਆਂ ਗੱਲਾਂ ਨਹੀਂ ਸੁਣੋਗੇ, ਆਪਣੀ ਮੰਜ਼ਿਲ ਵੱਲ ਲਗਾਤਾਰ ਤੁਰਦੇ ਰਹੋਗੇ ਤੇ ਲਗਾਤਾਰ ਕੋਸ਼ਿਸ਼ ਕਰਦੇ ਰਹੋਗੇ ਤਾਂ ਤੁਸੀਂ ਆਰਾਮ ਦੇ ਨਾਲ ਪਹੁੰਚ ਜਾਓਗੇ। ਇਸ ਦੁਨੀਆ ਵਿੱਚ ਸਭ ਤੋਂ ਬੜਾ ਰੋਗ ਕਿਆ ਕਹੇਂਗੇ ਲੋਕ। ਜੇ ਤੁਸੀਂ ਲੋਕਾਂ ਦੀ ਪਰਵਾਹ ਕਰਨੀ ਛੱਡ ਦਿਓਗੇ ਤਾਂ ਤੁਸੀਂ ਆਪਣੀ ਮੰਜ਼ਿਲ ਨੂੰ ਜ਼ਰੂਰ ਪ੍ਰਾਪਤ ਕਰ ਲਵੋਗੇ। ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਲਗਾਤਾਰ ਆਪਣੀ ਮੰਜ਼ਿਲ ਵੱਲ ਵਧਦੇ ਰਹੋ, ਲੋਕਾਂ ਦੀ ਪਰਵਾਹ ਨਾ ਕਰੋ। ਜੇ ਤੁਹਾਨੂੰ ਮੇਰੀ ਅੱਜ ਦੀ ਕਹਾਣੀ ਚੰਗੀ ਲੱਗੀ ਤਾਂ ਤੁਸੀਂ ਆਪਣੇ ਯਾਰਾਂ ਦੋਸਤਾਂ ਦੇ ਨਾਲ ਇਸ ਨੂੰ ਜ਼ਰੂਰ ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਜੀ ਇੱਕ ਨਵੀਂ ਕਹਾਣੀ ਦੇ ਨਾਲ ਨਵੇਂ ਦਿਨ। ਧੰਨਵਾਦ।